ਮੁੰਡੇ ਨੂੰ 13 ਕਿੱਲੇ ਜ਼ਮੀਨ, 40,000 ਰੁਪਈਆ ਰੈਂਟ ਆਉਂਦਾ ਹੈ ਤੇ 70,000 ਰੁਪਈਆ ਤਨਖਾਹ ਹੈ। ਵਧੀਆ ਰਿਸ਼ਤਾ ਹੈ, ਪਰਿਵਾਰ ਦੇ ਨੰਬਰ ਸਮੇਤ ਰਿਸ਼ਤਾ ਨੋਟ ਕਰੋ। ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਓ ਸਬਸਕ੍ਰਾਈਬ ਦੇ ਨਾਲ, ਕਿਉਂਕਿ ਹਰੇਕ ਰਿਸ਼ਤਾ ਤੁਹਾਡੇ ਕੋਲ ਪਹੁੰਚੂ, ਕੋਈ ਵੀ ਰਿਸ਼ਤਾ ਮਿਸ ਨਾ ਹੋਵੇ। ਤੇ ਹੇਠਾਂ ਜੋ ਪੀਲੀ ਪੱਟੀ ਦੇ ਵਿੱਚ ਨੰਬਰ ਦੇਖ ਰਹੇ ਹੋ, ਇਹ ਸਾਡਾ ਮੋਬਾਈਲ ਨੰਬਰ ਹੈ। ਐਡ ਪਵਾਉਣ ਲਈ WhatsApp ਤੇ ਹੈਲੋ ਲਿਖ ਕੇ ਭੇਜ ਦਿਓ, ਤੁਹਾਨੂੰ ਐਡ ਦਾ ਪੂਰਾ ਪ੍ਰੋਸੈਸ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿਆਂਗੇ। ਤੇ ਸਾਡਾ ਨੰਬਰ ਸੇਵ ਕਰਕੇ ਸਾਨੂੰ ਮੈਸੇਜ ਕਰ ਦਿਓ ਤੇ WhatsApp ਦੇ ਰਾਹੀਂ ਆਪਾਂ ਜੁੜੇ ਰਹਾਂਗੇ। ਪ੍ਰੋਫਾਈਲ ਨੰਬਰ MB 1244, ਨਾਮ ਸਿੰਘ, ਪੰਚਕੂਲਾ ਹਰਿਆਣਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਮਾਸਟਰ ਇਨ ਕਮਰਸ ਦੇ ਵਿੱਚ ਕੀਤੀ ਹੋਈ ਹੈ ਤੇ ਭੈਣ ਇੱਕ ਅਨਮੈਰਿਡ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ 13 ਕਿੱਲਿਆਂ 'ਚ। ਤੇ ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਵੜੈਚ ਹੈ, 5/9/92 ਦਾ ਡੇਟ ਆਫ ਬਰਥ ਹੈ। ਟੋਟਲ 13 ਕਿੱਲੇ ਜਿਹੜੀ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਤੇ MNC multinational company ਦੇ ਵਿੱਚ 70,000 ਰੁਪਇਆ ਤਨਖਾਹ ਹੈ ਤੇ 40,000 ਰੁਪਏ ਦਾ ਇਹਨਾਂ ਨੂੰ ਰੈਂਟ ਆਉਂਦਾ। ਕੋਈ ਦੁਕਾਨਾਂ ਵਗੈਰਾ ਹੋਣਗੀਆਂ, ਗੱਲ ਕਰ ਲਿਓ। ਵੈਲ ਐਜੂਕੇਟਡ ਕੁੜੀ ਦਾ ਰਿਸ਼ਤਾ ਇਹਨਾਂ ਨੂੰ ਚਾਹੀਦਾ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਰਿਸ਼ਤੇ ਦੀ ਡਾਇਰੈਕਟ ਗੱਲ ਕਰੋ। ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ, ਐਡ ਪਵਾਉਣ ਲਈ ਪੀਲੀ ਪੱਟੀ ਦੇ ਉੱਪਰ WhatsApp ਤੇ ਮੈਸੇਜ ਕਰੋ। ਧੰਨਵਾਦ ਜੀ।